ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Lifeline foundation ਵੱਲੋਂ ਬੁੱਢੇ ਦਰਿਆ ਦੀ ਪ੍ਰਦੂਸ਼ਣ ਮੁਕਤੀ ਨੂੰ ਸਮਰਪਿਤ ਇਹ 24ਵਾਂ ਖੂਨਦਾਨ ਕੈਂਪ ਗੁਰਦੁਆਰਾ ਸੇਖੇਵਾਲ ਵਿਖੇ ਲਗਾਇਆ ਜਾ ਰਿਹਾ, ਜਿਸ ਦਾ ਮਕਸਦ ਹੈ ਕਿ ਜੋ ਵੀ ਅੱਜ ਚਾਹੇ ਗਰਮੀ ਕਾਰਨ, ਹੋਰ ਪ੍ਰੋਬਲਮ ਦੇ ਕਾਰਨ ਜਿੰਨੇ ਵੀ ਵੱਡੇ ਹਸਪੀਟਲ ਨੇ, ਉਹਨਾਂ ਦੇ ਅੰਦਰ ਖੂਨ ਦੀ ਕਮੀ ਚੱਲਦੀ ਹੈ ਤੇ ਉਸ ਕਮੀ ਨੂੰ ਪੂਰਤ ਕਰਨ ਵਾਸਤੇ ਇਹ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜੋ ਕਿ ਥੈਲੇਸੀਮੀਆ ਪੇਸ਼ੈਂਟ ਅਤੇ ਹੋਰ ਐਕਸੀਡੈਂਟਲ ਪੇਸ਼ੈਂਟ ਵਾਸਤੇ, ਲੋੜਵੰਦਾਂ ਵਾਸਤੇ ਕੰਮ ਆਏਗਾ। ਸੋ ਇਹੀ ਆਸ ਲੈ ਕੇ ਅਸੀਂ ਆਪਣੇ ਬਲੱਡ ਡੋਨਰਸ ਨੂੰ ਇੱਥੇ ਇਨਵਾਈਟ ਕਰਦੇ ਹਾਂ ਤੇ ਉਹਨਾਂ ਨੂੰ ਜੋੜਦੇ ਹਾਂ ਵੀ ਉਹ ਬਲੱਡ ਡੋਨੇਟ ਕਰਨ। ਤੇ ਇਹਦੇ ਵਿੱਚ ਜਿਸ ਤਰ੍ਹਾਂ ਕਿ ਹੁਣੇ ਭਾਈ ਸਾਹਿਬ ਗੱਲ ਕਰਕੇ ਗਏ ਵੀ Lifeline foundation ਇੱਕ ਸਪੋਰਟਸ ਐਕਟੀਵਿਟੀ, ਕ੍ਰਿਕਟ ਟੂਰਨਾਮੈਂਟ ਵੀ ਹਰ ਸਾਲ ਕਰਵਾਉਂਦਾ ਹੈ, ਜਿਹਦਾ ਮਕਸਦ ਹੈ ਵੀ ਯੂਥ ਨੂੰ ਆਪਣੇ ਨਾਲ ਜੋੜ ਕੇ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਖੇਡਾਂ ਨਾਲ ਜੋੜਿਆ ਜਾਵੇ ਤੇ ਉਹੀ ਜਿਹੜੇ ਕੈਪਟਨਸ ਨੇ ਆਪਣੀ ਟੀਮ ਦੀ ਅਗਵਾਈ ਕਰਦੇ ਨੇ ਤੇ ਉਹ ਇੱਥੇ ਆ ਕੇ ਆਪਣਾ ਬਲੱਡ ਡੋਨੇਸ਼ਨ ਕਰਵਾਉਂਦੇ ਨੇ ਆਪਣੀ ਟੀਮ ਦੀ ਨਾਲ ਮਿਲ ਕੇ।
ਬੁੱਢੇ ਨਾਲੇ ਨੂੰ ਸਾਫ਼ ਕਰਨ ਦਾ ਜਿਹੜਾ ਤੁਸੀਂ ਕੰਮ ਜਿਹੜਾ ਸ਼ੁਰੂ ਕੀਤਾ ਸੀ, ਕਿੰਨੇ ਸਾਲ ਹੋ ਗਏ, ਕਿੰਨਾ ਕੁ ਜਿਹੜਾ ਸਫਲ ਹੋ ਰਿਹਾ ਹੈ?
ਅੱਜ ਤੋਂ 6 ਸਾਲ ਪਹਿਲੇ ਲਗਭਗ 12 ਅਗਸਤ ਨੂੰ Lifeline foundation ਵੱਲੋਂ ਬੁੱਢੇ ਦਰਿਆ ਦੀ ਪ੍ਰਦੂਸ਼ਣ ਮੁਕਤੀ ਵਾਸਤੇ ਮੈਰਾਥਨ ਕਰਵਾਈ ਗਈ ਸੀ, ਜਿਹਦੇ 'ਚ ਸਵੇਰੇ 12,000 ਲੋਕਾਂ ਨੇ ਦੌੜ ਕੇ ਪ੍ਰਣ ਕੀਤਾ ਸੀ ਵੀ ਬੁੱਢਾ ਦਰਿਆ ਹੁਣ ਪੋਲਿਊਟਡ ਨਹੀਂ ਰਹੇਗਾ, ਲੁਧਿਆਣੇ ਦਾ ਕਲੰਕ ਨਹੀਂ ਰਹੇਗਾ। ਤੇ ਉਸ ਦੀ ਜੋ ਅੱਜ ਆਪਾਂ ਅਸਰ ਆਵਾਜ਼ ਦੇਖਦੇ ਹਾਂ, ਉਹਦਾ ਇਹ ਆਇਆ ਕਿ ਅੱਜ ਬੁੱਢੇ ਦਰਿਆ ਦੇ ਆਸ-ਪਾਸ ਜਿਹੜੀ ਹੈ ਵਧੀਆ ਤਰੀਕੇ ਨਾਲ ਫੈਂਸਿੰਗ ਹੋ ਗਈ ਹੈ, ਪਲਾਂਟੇਸ਼ਨ ਹੋ ਗਈ ਹੈ, ਵੱਡੇ ਵੱਡੇ ਪਾਮ ਬੂਟੇ ਵੀ ਲੱਗ ਚੁੱਕੇ ਨੇ ਤੇ ਇਹਦੇ ਅੰਦਰ ਦਾ ਜੋ ਵਗਦਾ ਪਾਣੀ ਹੈ, ਠੀਕ ਹੈ ਅੱਜ ਕਾਲਾ ਹੈ, ਪਰ ਫਿਰ ਵੀ ਜਿਹੜਾ ਉਸ ਦੇ ਉੱਪਰ ਦੀ ਜਿਹੜੀ ਹੈ ਮੈਲ, ਉਹ ਕਾਫੀ ਕਮਜ਼ੋਰ ਹੋ ਗਈ ਹੈ ਤੇ ਜਿਹੜੀ ਨੀਚੇ ਜੰਮੀ ਹੋਈ ਗਾਰ ਹੈ, ਉਹੀ ਇੱਕ ਲੁੱਕ ਦਿੰਦੀ ਹੈ ਵੀ ਇੱਕ ਇਹ ਕਾਲਾ ਹੈ। ਪਰ ਸਾਨੂੰ ਪੂਰੀ ਆਸ ਹੈ ਆਪਣੀ ਸਰਕਾਰ ਤੋਂ ਵੀ ਤੇ ਜਿਹੜੇ ਅਧਿਕਾਰੀਆਂ ਤੋਂ ਵੀ, ਵੀ ਇਹਦੇ ਵੱਲ ਸਪੈਸ਼ਲ ਹੋਰ ਧਿਆਨ ਦੇਣ, ਜੋ ਇਹ ਰਹਿੰਦੇ ਕੰਮ ਨੇ ਉਹਨਾਂ ਨੂੰ ਸਮੇਂ ਸਿਰ ਪੂਰਾ ਕਰਨ ਤੇ ਜੋ ਬੁੱਢਾ ਦਰਿਆ ਦਾ ਇੱਕ ਕਲੰਕ ਸਾਡੇ ਉੱਤੇ ਹੈ, ਉਹ ਇੱਕ ਸਾਫ਼ ਸੁਥਰੇ ਇੱਕ ਸਾਡਾ ਸਨਮਾਨ ਦੀ ਨਿਸ਼ਾਨੀ ਬਣ ਜਾਵੇ ਵੀ ਬੁੱਢਾ ਦਰਿਆ ਇੱਕ ਸਾਫ਼ ਸੁਥਰਾ ਦਰਿਆ ਹੈ, ਜਿਹਦੇ ਨਾਲ ਨਿਕਲਦੇ ਹੋਏ ਸਾਨੂੰ ਇੱਕ ਹਰਿਆਲੀ, ਇੱਕ ਸੁੰਦਰ ਖੁਸ਼ਬੂ ਆਉਂਦੀ ਹੈ। ਇਹੀ ਆਸ ਲੈ ਕੇ ਅਸੀਂ ਬੁੱਢੇ ਦਰਿਆ ਨੂੰ ਹਮੇਸ਼ਾ ਜਾਗਰਿਤ ਰੱਖਦੇ ਹਾਂ, ਇਸ ਸੋਚ ਨੂੰ ਜਾਗਰਿਤ ਰੱਖਦੇ ਹਾਂ ਵੀ ਬੁੱਢਾ ਦਰਿਆ ਇਹ ਸਾਫ਼ ਹੋ ਜਾਵੇ ਤੇ ਸਾਡਾ ਇਹ ਮਾਨ ਸਨਮਾਨ ਵਾਪਸ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮੇਰਾ ਨਾਮ ਰਿਸ਼ੀ ਭੱਲਾ ਜੀ।
ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ?
ਯੂਥ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਜੀ ਕਿ ਚੰਗੇ ਰਸਤੇ ਚੱਲੋ। ਆਹ ਜਿਹੜਾ ਕੈਂਪ ਲੱਗਿਆ ਵਾ, ਇਹ 'ਚ ਵੱਧ ਚੜ੍ਹ ਕੇ ਸਾਰੇ ਹਿੱਸਾ ਲੈਣ ਤਾਂ ਕਿ ਆਪਣੀ ਤੁਹਾਨੂੰ ਸਾਰੇ ਪਤਾ ਲੱਗੇ ਕਿ ਪਹਿਲਾਂ ਤਾਂ ਕਈ ਬੱਚਿਆਂ ਨੂੰ ਤਾਂ ਇਹੀ ਨਹੀਂ ਪਤਾ ਹੈਗਾ ਅੱਜ ਦੇ ਦਿਨ ਕਿ ਸਾਡਾ ਬਲੱਡ ਗਰੁੱਪ ਕੀ ਹੈ। ਇੱਥੇ ਆਏ ਆ ਆਪਾਂ, ਬੜਾ ਵਧੀਆ ਲੱਗਿਆ ਕਿ ਪਹਿਲਾਂ ਤੁਹਾਡਾ ਬਲੱਡ ਟੈਸਟ ਹੋਇਆ। ਸਾਨੂੰ ਪਤਾ ਹੀ ਨਹੀਂ ਹੈ ਕਈਆਂ ਨੂੰ ਕਿ ਸਾਡਾ ਬਲੱਡ ਹੈ ਕਿਹੜਾ ਵਾ। ਬਲੱਡ ਗਰੁੱਪ ਦੇ ਬਾਰੇ ਪਤਾ ਲੱਗਦਾ ਵਾ, ਨਾਲੇ ਬੰਦੇ ਜਾਗਰੂਕ ਹੁੰਦੇ ਆ, ਨਾਲੇ ਨਾਲੇ ਪਤਾ ਲੱਗਦਾ ਵਾ ਕਿ ਜੇ ਇਹ ਕਿੰਨਾ ਵੱਡਾ ਦਾਨ ਹੈ ਜੀ ਇਹ।
ਜੀ, ਇਹ ਬਹੁਤ ਅੱਛਾ ਕੰਮ ਕਰ ਰਹੇ, ਮਤਲਬ ਕਹਿ ਲਓ ਵੀ ਆਪਾਂ ਇੱਕ ਤਾਂ ਇਹ ਬਲੱਡ ਡੋਨੇਸ਼ਨ ਨੂੰ ਇਹ ਮੋਟੀਵੇਸ਼ਨ ਦਾ ਬਹੁਤ ਵਧੀਆ ਕੰਮ ਕਰ ਰਹੀ ਹੈ ਸੰਸਥਾ, ਔਰ ਜਿਹਦੇ ਵਿੱਚ ਕੋਈ ਕਿਸੇ ਨੂੰ ਅਹੁਦੇ ਦੀ ਕੋਈ ਇੱਛਾ ਨਹੀਂ ਹੈ ਔਰ ਸਿਰਫ ਸਮਾਜ ਸੇਵਾ ਹੈ, ਬਿਨਾਂ ਕਿਸੇ ਸਵਾਰਥ ਤੋਂ ਇਹ ਸੇਵਾ ਕਰ ਰਹੇ ਨੇ। ਇਹਨਾਂ ਦੀ ਜਿੰਨਾ ਧੰਨਵਾਦ ਕੀਤਾ ਜਾਵੇ ਉਨਾ ਘੱਟ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੁੱਢੇ ਦਰਿਆ ਦੀ ਪ੍ਰਦੂਸ਼ਣ ਮੁਕਤੀ ਨੂੰ ਸਮਰਪਿਤ Lifeline Foundation ਵੱਲੋਂ 24ਵਾਂ ਬਲੱਡ ਡੋਨੇਸ਼ਨ ਕੈਂਪ, ਜਿਹੜਾ Lifeline Foundation ਜਿਹੜਾ ਹਸਪੀਟਲ ਹੈ ਸਾਡਾ ਤੇ ਗੁਰਦੁਆਰਾ ਸਾਹਿਬ ਨਾਲ ਉੱਥੇ ਲੱਗਿਆ ਹੋਇਆ ਹੈ, ਤੇ ਹੁਣ ਤੱਕ 100 ਤੋਂ ਵੱਧ ਜਿਹੜੇ ਡੋਨਰ ਹੈ ਉਹ ਆ ਚੁੱਕੇ ਹੈ ਤੇ ਸਾਨੂੰ ਉਮੀਦ ਹੈ ਸ਼ਾਮ ਤੱਕ 300 ਪਲੱਸ ਡੋਨਰ ਜਿਹੜੇ ਇੱਥੇ ਸਾਡੇ ਨਾਲ ਹੋ ਜਾਣਗੇ ਜੀ। ਯਮੁਨਾ ਨਗਰ ਤੋਂ ਸਾਡੇ ਕਪੂਰ ਸਾਹਿਬ, ਜਿਹੜੇ ਹਰ ਕੈਂਪ ਵਿੱਚ ਸਾਡੇ ਨਾਲ ਸਪੈਸ਼ਲ ਆਉਂਦੇ ਆ 2 ਮਿੰਟ ਦੇ ਵਿੱਚ।
ਅੱਜ ਪਹੁੰਚੇ ਸਪੈਸ਼ਲ ਇਸ ਕੈਂਪ ਦੇ ਵਿੱਚ ਹਿੱਸਾ ਲੈਣ ਲਈ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਮੈਂ ਨਹੀਂ ਆਇਆ ਜੀ, ਇਹਨਾਂ ਦਾ ਪਿਆਰ ਤੇ ਬਾਬੇ ਦੀ ਕਿਰਪਾ ਹੈ। ਉਹਨਾਂ ਦੀ ਕਿਰਪਾ ਨਾਲ ਮੈਂ ਪਹੁੰਚ ਜਾਂਦਾ। ਜਦੋਂ ਇਹਨਾਂ ਦੀਆਂ ਚੀਜ਼ਾਂ ਦੇਖਣਾ, ਬਸ ਮਨ ਗਦਗਦ ਹੁੰਦਾ ਹੈ। ਮੈਂ ਤਾਂ ਕੀ, ਕੋਈ ਵੀ ਬੰਦਾ ਇੱਦਾਂ ਦੀ ਚੀਜ਼ਾਂ ਦੇਖਦਾ, ਬਸ ਮਨ ਖੁਸ਼, ਪਰਮਾਤਮਾ ਖੁਸ਼, ਆਤਮਾ ਪਰਮਾਤਮਾ। ਬਸ ਇਹੀ ਚਾਹੁੰਦਾ ਅੱਗੇ ਇੱਦਾਂ ਹੀ ਵੱਧਦੇ ਰਹਿਣ, ਹੋਰ ਵਧੀਆ ਵਧੀਆ ਇਹਨਾਂ ਦੇ ਹੱਥੋਂ ਕੰਮ ਹੋਣ, ਹੋਰ ਲੋਕ ਜੁੜਨ। ਨਾਮ ਹੈ ਇਹਨਾਂ ਦਾ ਵੀ ਪਤਾ ਚੱਲਦਾ ਹੈ। ਹਰ ਵਾਰੀ ਮੈਂ ਆਉਂਦਾ, ਦੇਖਦਾ, ਅੱਗੇ ਨਾਲੋਂ ਇਹ ਪਹਿਲੇ ਪਿਛਲੀ ਵਾਰੀ ਘੱਟ ਸੀ ਬਲੱਡ ਡੋਨੇਟ ਕਰਨ ਵਾਲੇ, ਐਤਕੀ ਉਸ ਤੋਂ ਵੀ ਬਹੁਤ ਜ਼ਿਆਦਾ ਆ ਰਹੇ, ਹਾਲੀ ਆਉਣਗੇ।
ਕਿੰਨੇ ਕੁ ਲੋਕ ਜਿਹੜੇ ਇੱਥੇ ਪਹੁੰਚੇ ਆ, ਯੂਥ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈਗਾ ਇਸ ਕੈਂਪ ਨੂੰ ਲੈ ਕੇ?
ਅੱਜ Lifeline Foundation ਵੱਲੋਂ 24ਵਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਵਾ, ਜਿਹੜਾ ਕਿ ਬੁੱਢੇ ਦਰਿਆ ਦੀ ਸਫਾਈ ਨੂੰ ਲੈ ਕੇ ਸਮਰਪਿਤ ਕੀਤਾ ਗਿਆ ਵਾ ਤੇ ਯੂਥ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਬਲੱਡ ਡੋਨੇਸ਼ਨ ਨੂੰ ਲੈ ਕੇ। ਕਈ ਜਿਹੜੇ ਲੋਕ ਨੇ ਹੈਲਥ ਕੌਨਸ਼ੀਅਸ ਨੇ, ਉਹ ਹਰ 3 ਮਹੀਨੇ ਬਾਅਦ ਬਲੱਡ ਡੋਨੇਟ ਕਰਦੇ ਨੇ। 3 ਮਹੀਨੇ ਬਾਅਦ ਲੋਕੀ ਸਾਨੂੰ ਆਪਣੇ ਆਪ ਹੀ ਫੋਨ ਕਰਨ ਲੱਗ ਜਾਂਦੇ ਆ ਕਿ ਅਸੀਂ ਬਲੱਡ ਡੋਨੇਟ ਕਰਨਾ ਚਾਹੁੰਦੇ, ਤੁਹਾਡਾ ਕੈਂਪ ਕਦੋਂ ਲੱਗ ਰਿਹਾ? ਸਾਡੇ ਨਾਲ ਬੜੇ ਸਾਰੇ ਕਲੱਬਸ ਕ੍ਰਿਕਟ ਦੇ, ਐਸਸੀਸੀ ਕ੍ਰਿਕਟ ਕਲੱਬ ਹੈਗਾ ਤੇ ਆਪਣੇ ਐਲਡੀਕੋ ਦਾ ਸਪੋਰਟਸ ਕਲੱਬ ਹੈਗਾ, ਉਹ ਸਾਰੇ ਸਾਡੇ ਨਾਲ ਐਸੋਸੀਏਟ ਹੈ। ਉਹ ਜਿਹੜੇ ਕਿ ਸਾਨੂੰ ਮਤਲਬ ਹਰ ਮੌਕੇ ਤੇ ਜਦੋਂ ਵੀ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਆ ਤੇ ਉਹਨਾਂ ਦੇ ਬਹੁਤ ਸਾਰੇ ਮੈਂਬਰਸ ਨੇ ਜਿਹੜੇ ਸਾਡੇ ਨਾਲ ਐਸੋਸੀਏਟ ਹੋ ਕੇ ਸਾਨੂੰ ਆਪਣਾ ਬਲੱਡ ਡੋਨੇਟ ਕਰਦੇ ਨੇ।
ਕੀ ਨਾਮ ਹੈ ਜੀ?
ਮੇਰਾ ਨਾਮ ਅਮਨਦੀਪ ਸਿੰਘ ਹੈ ਤੇ ਮੇਰਾ ਬੇਟਾ ਹੈ ਰਵਜੀਤ, ਤੇ ਅਸੀਂ ਇੱਥੇ ਆਪਣਾ ਇਸ Lifeline Foundation ਤੇ ਮਤਲਬ ਔਨ ਐਂਡ ਆਫ ਬਲੱਡ ਦੇਨੇ ਆ, ਮਤਲਬ it's for good cause, ਮਤਲਬ we are blessed to be on this job। ਮਤਲਬ ਸਾਨੂੰ ਸ਼ੁਕਰ ਹੈ ਪਰਮਾਤਮਾ ਦਾ ਕਿ ਇਹਨਾਂ ਨੇ ਸਾਡੀ ਡਿਊਟੀ ਲਾਈ ਹੈ ਇਸ ਕੰਮ ਲਈ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ। Thank you so much.